ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਮੈਂ ਹਾਂ ਧਰਮਿੰਦਰ ਕੁਮਾਰ, ਤੁਸੀਂ ਦੇਖ ਰਹੇ ਹੋ Udyan Xpress। ਦੋਸਤੋ, ਅੱਜ ਅਸੀਂ ਪਿੰਡਾਂ ਦੇ ਦੌਰੇ ਸੀਗੇ, ਕਿੰਨੂਆਂ ਬਾਰੇ ਜਾਣਕਾਰੀ ਇਕੱਠੀ ਕਰ ਰਹੇ ਸੀਗੇ। ਪੰਜਾਬ ਐਗਰੋ ਵੀ ਜਾ ਕੇ ਆਏ, ਤੁਸੀਂ ਦੇਖਿਆ ਹੋਣਾ ਲਾਈਵ ਦੇ ਵਿੱਚ। ਤਾਂ ਚਲਦੇ ਚਲਦੇ ਅਸੀਂ ਪਹੁੰਚੇ ਪਿੰਡ ਖੂਹੀਆਂ। ਖੂਹੀਆਂ ਸਾਨੂੰ ਲੱਗੀ ਭੁੱਖ ਤੇ ਅਸੀਂ ਪਹੁੰਚ ਗਏ ਦਾਵਤ ਢਾਬੇ ਦੇ ਵਿੱਚ। ਜਿਵੇਂ ਦਾਵਤ ਢਾਬੇ ਤੇ ਪਹੁੰਚੇ ਤਾਂ ਸਾਨੂੰ ਪਤਾ ਲੱਗਿਆ ਵੀ ਇੱਥੇ ਇੰਨੇ ਇੰਨੇ ਵੱਡੇ ਕਿੰਨੂ ਤਾਂ ਅਸੀਂ ਵੇਖ ਹੀ ਰਹੇ ਸੀਗੇ, ਪਰ ਇਹ ਕਿੰਨੂ ਪ੍ਰਜਾਤੀ ਦਾ ਇੱਕ ਫਰੂਟ ਹੈ ਜਿਹਨੂੰ ਚਕੋਤਰਾ ਕਹਿੰਦੇ ਪੰਜਾਬੀ 'ਚ, ਉਵੇਂ ਗ੍ਰੇਪ ਫਰੂਟ ਇੰਗਲਿਸ਼ 'ਚ ਕਹਿੰਦੇ ਇਹਨੂੰ। ਇਹ ਵੇਖ ਕੇ ਸਾਨੂੰ ਹੈਰਾਨੀ ਹੋਈ ਵੀ ਇੱਥੇ ਗ੍ਰੇਪ ਫਰੂਟ ਵੀ ਹੈ, ਕਿਉਂਕਿ ਆਮ ਤੌਰ ਤੇ ਜਦੋਂ ਕਿੰਨੂਆਂ ਦਾ ਮੇਲਾ ਲੱਗਦਾ, ਪ੍ਰਦਰਸ਼ਨੀ ਲੱਗਦੀ ਹੈ, ਉਦੋਂ ਇਹ ਵੇਖਣ ਨੂੰ ਮਿਲਦਾ, ਕਿਉਂਕਿ ਇਹ ਹੁਸ਼ਿਆਰਪੁਰ ਵਾਲੀ ਸਾਈਡ 'ਚ ਜ਼ਿਆਦਾ ਹੁੰਦੇ ਆ। ਤੇ ਸਾਡੇ ਵੀਰ ਨੇ ਰੋਹਿਤ ਗਾਬਾ ਜੀ, ਇਹਨਾਂ ਨਾਲ ਇਹੀ ਗੱਲਬਾਤ ਕੀਤੀ ਕਿ ਇਹਨਾਂ ਨੇ ਇੱਕ ਨਰਸਰੀ ਤਿਆਰ ਕੀਤੀ ਹੈ। ਨਰਸਰੀ ਦੇ ਵਿੱਚ ਫਰੂਟਾਂ ਦੀ ਕਿਸਮਾਂ ਬਹੁਤ ਜ਼ਿਆਦਾ ਹੈਗੀਆਂ ਨੇ, ਤਾਂ ਮੈਂ ਸੋਚਿਆ ਵੀ ਕਿਉਂ ਨਾ ਆਪਣੇ ਕਿਸਾਨ ਭਰਾਵਾਂ ਦੇ ਲਾਭ ਵਾਸਤੇ ਇਹ ਦੱਸਿਆ ਜਾਵੇ ਕਿ ਇੱਥੇ ਜਿਹੜਾ ਨਰਸਰੀ ਦੇ ਵਿੱਚ ਬੜੇ ਹੀ ਕਿਸਮਾਂ ਦੇ ਫਰੂਟ ਨੇ, ਕਿੰਨੂਆਂ ਦੇ ਬੂਟੇ ਵੀ ਹੈਗੇ ਆ, ਮਾਲਟਿਆਂ ਦੇ ਵੀ ਹੈਗੇ ਆ, ਮੌਸਮੀ ਦੇ ਵੀ ਹੈਗੇ ਆ, ਚਕੋਤਰਿਆਂ ਦੇ ਵੀ ਹੈਗੇ ਆ, ਅੰਗੂਰ ਵੀ ਹੈਗੇ ਆ, ਹੋਰ ਵੀ ਕਈ ਫਰੂਟ ਨੇ। ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ ਤੇ ਜਾਣਾਂਗੇ ਵੀ ਕਿਹੜੀ ਕਿਹੜੀ ਵੈਰਾਈਟੀਆਂ ਦੇ ਇੱਥੇ ਬੂਟੇ ਜਿਹੜੇ ਉਪਲਬਧ ਹੈਗੇ ਆ। ਦੋਸਤੋ, ਸਾਡੇ ਨਾਲ ਨੇ ਰੋਹਿਤ ਗਾਬਾ ਜੀ। ਸਰ, ਸਵਾਗਤ ਹੈ ਜੀ ਸਾਡੇ ਲਾਈਵ ਤੇ ਜੀ।
Thank you sir.
ਹੋਰ ਠੀਕ ਹੋ?
ਬਸ ਵਧੀਆ ਸਰ ਜੀ, ਤੁਸੀਂ ਸੁਣਾਓ?
ਸਾਨੂੰ ਬਹੁਤ ਵਧੀਆ ਲੱਗਿਆ ਵੀ ਇੱਕ ਨਰਸਰੀ ਤਿਆਰ ਕਰ ਰੱਖੀ ਤੁਸੀਂ ਢਾਬੇ ਦੇ ਮਗਰ ਜੀ।
Thank you sir.
ਹੈ ਜੀ, ਤਾਂ ਫਰੂਟ ਵੇਖ ਕੇ ਹੋਰ ਖੁਸ਼ੀ ਹੋਈ, ਚਕੋਤਰਾ ਇੱਥੇ ਵੇਖਣ ਨੂੰ ਮਿਲ ਗਿਆ ਜੀ।
ਇਹ ਸਰ ਚਕੋਤਰਾ ਐਕਚੁਅਲੀ ਇਹ ਵਿਟਾਮਿਨ ਸੀ ਹੈ, ਮਤਲਬ ਇਹ ਕੀ ਹੈ, ਕੋਵਿਡ ਵਾਸਤੇ ਅਗਰ ਆਪਾਂ ਗੱਲ ਕਰੀਏ ਤਾਂ ਬਹੁਤ ਬੈਨੀਫੀਸ਼ੀਅਲ ਫਰੂਟ ਹੈ।
ਹਾਂ ਬਿਲਕੁਲ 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 ਜੀ,
ਤਾਂ ਆਰ ਐਸ ਦਾ ਮਤਲਬ ਮੋਸਟਲੀ ਦਾ ਮਤਲਬ ਪਰ ਪੀਸ ਦੇ ਹਿਸਾਬ ਨਾਲ ਸੇਲ ਹੁੰਦਾ, ਅਗਰ ਆਪਾਂ ਸੇਲ ਕਰੀਏ ਤਾਂ ਪਰ ਪੀਸ ਦੇ ਹਿਸਾਬ ਨਾਲ।
ਠੀਕ ਹੈ ਜੀ।
ਔਰ
ਸਰ, ਨਰਸਰੀ ਬਹੁਤ ਵੱਡੀ ਹੈ ਇੱਥੇ ਢਾਬੇ ਦੇ ਮਗਰ ਜੀ, ਤੇ ਕਿਹੜੇ ਕਿਹੜੇ ਫਰੂਟਾਂ ਦੀ ਹੈ ਜੀ?
ਨਰਸਰੀ ਸਰ ਐਕਚੁਅਲੀ ਨਾ ਆਪਾਂ ਇੱਥੇ ਵੈਸੇ ਤਾਂ ਆਪਣੇ ਸ਼ੌਂਕ ਨੂੰ ਲਗਾਏ ਹੋਏ ਆ ਬੂਟੇ। ਅਗਰ ਆਪਾਂ ਗੱਲ ਕਰੀਏ ਤਾਂ ਅਮਰੂਦ ਦਾ ਲਗਾ ਰੱਖੇ ਹੈ, ਕਿੰਨੂ ਲਗਾ ਰੱਖੇ ਹੈ, ਬੇਰੀ ਵਗੈਰਾ ਲਗਾ ਰੱਖੀ ਹੈ, ਜਾਮਨ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਅਗਰ ਆਪਾਂ ਗੱਲ ਕਰੀਏ ਸੇਲ ਵਾਸਤੇ ਤਾਂ ਆਪਣੇ ਕੋਲ ਕਿੰਨੂ ਦਾ ਬੂਟਾ ਔਰ ਮਾਲਟੇ ਦਾ ਬੂਟਾ ਔਰ ਨਿੰਬੂ, ਇਹ ਆਪਾਂ ਸਾਰੇ ਸੇਲ ਪਰਪਸ ਲਈ ਲਗਾ ਰੱਖੇ ਹੈ।
ਠੀਕ ਹੈ, ਠੀਕ ਹੈ,
ਤੇ ਜਿਹਦੇ ਵਿੱਚੋਂ ਆਪਾਂ ਗੱਲ ਕਰੀਏ ਮਾਲਟਾ ਆਪਣੇ ਕੋਲ ਡੇਜ਼ੀ ਵੀ ਹੈ ਔਰ ਰੈੱਡ ਵੀ ਹੈ।
ਠੀਕ ਹੈ,
ਔਰ ਬਾਕੀ ਅਗਰ ਆਪਾਂ ਗੱਲ ਕਰੀਏ ਤਾਂ ਜਿਵੇਂ ਆ ਤੁਸੀਂ ਦੇਖ ਰਹੇ ਹੋ ਸਾਰੇ ਨਿੰਬੂ ਹੈ, ਇਹਦੇ ਪਰਲੀ ਤਰਫ ਚਲੇ ਜਾਓ ਤਾਂ ਸਾਰੇ ਇਹ ਸਰ ਤੁਹਾਨੂੰ ਮਿਲਣਗੇ ਆਪਣੇ ਕਿੰਨੂ ਦਾ ਬੂਟਾ।
ਠੀਕ ਹੈ ਜੀ, ਠੀਕ ਹੈ ਜੀ,
ਔਰ ਅਗਰ ਪਰਲੀ ਤਰਫ ਚਲੇ ਜਾਈਏ ਤਾਂ ਆਪਣੇ ਕੋਲ ਇਹ ਸਾਰੀ ਡੇਜ਼ੀ ਖੜੀ ਹੈ ਜੀ।
ਠੀਕ ਹੈ,
ਔਰ ਇਸ ਤੋਂ ਬਾਅਦ ਆਪਣੇ ਕੋਲ ਕਿੰਨੂ ਦਾ ਬੂਟਾ ਕਾਫੀ ਮਤਲਬ ਹੈਗੇ ਆ, ਮਤਲਬ ਲਗਭਗ ਕਾਫੀ ਕੁਆਂਟੀਟੀ ਦੀ ਅਗਰ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਕਾਫੀ ਮਿਲ ਜਾਣਗੇ।
ਬਿਲਕੁਲ ਜੀ, ਠੀਕ। ਡੇਜੀ ਦੀ ਵੈਸੇ ਅੱਜ ਕੱਲ੍ਹ ਬਹੁਤ ਡਿਮਾਂਡ ਹੋ ਗਈ ਹੈ ਜੀ।
ਹਾਂਜੀ, ਡੇਜ਼ੀ ਦੀ ਡਿਮਾਂਡ ਕਾਫੀ ਹੈ ਔਰ ਇਵਨ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਕਿ ਡੇਜ਼ੀ ਮੈਂ ਕਾਫੀ ਆਲਰੇਡੀ ਸੇਲ ਕਰ ਵੀ ਚੁੱਕਿਆ।
ਜੀ ਜੀ, ਠੀਕ ਹੈ। ਅੱਜ ਕੱਲ੍ਹ ਜਿਹੜੀ ਖਾਲੀ ਹੋ ਗਈ ਹੈ, ਸੇਲ ਹੋ ਗਈ ਹੈ।
ਹਾਂ, ਇਹ ਸਾਰੀ ਸੇਲ ਹੋ ਚੁੱਕੀ ਹੈ ਜੀ।
ਠੀਕ ਹੈ, ਠੀਕ ਹੈ। ਤਾਂ ਦੋਸਤੋ, ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ, ਤਾਂ ਰੋਹਿਤ ਜੀ ਆਪਣਾ ਨੰਬਰ ਵੀ ਸ਼ੇਅਰ ਕਰ ਦਿਓ ਤੇ ਐਡਰੈਸ ਵੀ ਸ਼ੇਅਰ ਕਰ ਦਿਓ ਤਾਂ ਕਿ ਆਪਣਾ ਕਿਸਾਨ ਜੋ ਹੈ।
ਐਡਰੈਸ ਆਪਣਾ ਹੈਗਾ ਜੀ ਦਾਵਤ ਢਾਬਾ, ਮੇਨ ਅਬੋਹਰ ਸ਼੍ਰੀ ਗੰਗਾਨਗਰ ਹਾਈਵੇ, ਪਿੰਡ ਖੂਈਆਂ ਸਰਵਰ। ਔਰ ਅਗਰ ਆਪਾਂ ਮੋਬਾਈਲ ਨੰਬਰ ਦੀ ਗੱਲ ਕਰੀਏ 99501-86000।
ਠੀਕ ਹੈ ਜੀ,
ਕੋਈ ਵੀ ਕਿਸਾਨ ਭਰਾ ਹੋਵੇ, ਬੂਟੇ ਲੈਣਾ ਚਾਹੁੰਦਾ ਹੋਵੇ, ਇੱਛੁਕ ਹੋਵੇ ਕਿੰਨੂ ਦੇ, ਮਾਲਟੇ ਦੇ, ਤਾਂ ਕੰਟੈਕਟ ਕਰ ਸਕਦਾ ਹੈ।
ਠੀਕ ਹੈ, ਠੀਕ ਹੈ ਜੀ,
ਆਪਣੇ ਕੋਲ ਸਾਰਾ 2 ਸਾਲ ਦਾ ਬੂਟਾ ਹੈ, ਮਦਰ ਪਲਾਂਟ ਸਾਰਾ ਲੱਗਿਆ ਹੋਇਆ ਹੈ।
ਠੀਕ ਹੈ ਜੀ,
ਤੇ ਇਸ ਤੋਂ ਇਲਾਵਾ ਵੀ ਆਪਾਂ ਅੱਗੇ ਤਿਆਰ ਕਰ ਰਹੇ ਹਾਂ ਇਹਨਾਂ ਦੇ ਹੋਰ ਵੀ ਸਿਟਰਸ ਫਰੂਟਸ।
ਠੀਕ ਹੈ ਜੀ,
ਤੁਹਾਨੂੰ ਨੈਕਸਟ ਆਪਾਂ ਮਤਲਬ ਉਸ ਚੀਜ਼ ਦਾ ਵੀ ਆਪਾਂ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਦੋਸਤੋ, ਵੈਸੇ ਵੀ ਹੁਣ ਬਸੰਤ ਰਿਤੂ ਆਉਣ ਵਾਲੀ ਹੈ, ਸ਼ਾਇਦ ਸ਼ੁਰੂ ਹੋ ਰਹੀ ਹੈ, ਇੱਕ ਦੋ ਦਿਨਾਂ 'ਚ ਹੀ ਸ਼ੁਰੂ ਹੋ ਜਾਏਗੀ, ਤਾਂ ਉਹਦੇ ਵਿੱਚ ਆਪਾਂ ਜਿਹੜੇ ਹੈ ਪੌਦੇ ਜਿਹੜੇ ਆ ਲਗਾ ਸਕਦੇ ਹਾਂ। ਤੇ ਤੁਸੀਂ ਇਹ ਵੀਡੀਓ ਨੂੰ ਵੀ ਸ਼ੇਅਰ ਕਰਦੇ ਜੇ, ਕਿਉਂਕਿ ਹਜ਼ਾਰਾਂ ਦੀ ਸੰਖਿਆ 'ਚ ਇੱਥੇ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦੇ ਜਿਹੜੇ ਕਿੰਨੂ, ਮਾਲਟਾ ਤੇ ਨਿੰਬੂ ਦੇ ਬੂਟੇ ਮਿਲ ਜਾਣਗੇ, ਤਾਂ ਉਹ ਕਿਸਾਨਾਂ ਨੂੰ ਲਾਭ ਹੋ ਸਕੇ। ਰੋਹਿਤ ਜੀ, ਆਪਾਂ ਪਹੁੰਚ ਗਏ ਹਾਂ ਇਸ ਵਕਤ ਨਰਸਰੀ ਦੇ ਅੰਦਰ ਹੀ ਪਹੁੰਚ ਗਏ ਜੇ।
ਠੀਕ ਹੈ ਸਰ ਜੀ।
ਬੂਟੇ ਕਾਫੀ ਵੱਡੇ ਹੈਗੇ ਨੇ। ਇਹ ਕਿੰਨੇ ਕੁ ਸਾਲਾਂ ਦੇ ਹੈਗੇ ਆ ਜੀ?
ਇਹ ਸਰ 2 ਸਾਲ ਦਾ ਬੂਟਾ ਹੈ ਜੀ।
ਹਰ ਇੱਕ ਬੂਟਾ 2 ਸਾਲ ਦਾ ਹੈਗਾ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਜਿਹੜਾ ਮੈਂ ਬੂਟਾ ਫੜ ਰੱਖਿਆ, ਕਿਹੜੀ ਚੀਜ਼ ਦਾ ਹੈ?
ਇਹ ਕਿੰਨੂ ਹੈ ਜੀ।
ਠੀਕ ਹੈ।
ਹਾਂਜੀ।
ਇਹ ਸਾਰੇ ਕਿੰਨੂ ਹੈ ਇੱਧਰ ਆਪਣੇ?
ਇਹ ਸਾਰਾ ਕਿੰਨੂ ਹੈ, ਲਗਭਗ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਸੰਖਿਆ 'ਚ ਹੈ।
ਸਾਰਾ?
ਇਹ ਸਾਰਾ ਕਿੰਨੂ ਲੱਗਿਆ ਹੋਇਆ ਜੀ ਆਪਣੇ ਕੋਲ।
ਠੀਕ ਹੈ, ਠੀਕ ਹੈ ਜੀ। ਤੇ ਰੇਟ ਦੀ ਆਪਾਂ ਗੱਲ ਕਰੀਏ, ਚਲੋ ਉਹ ਤਾਂ ਇੱਕ ਉਹ ਹੁੰਦਾ ਹੈ ਨਾ ਵੀ ਇੱਕ ਓਲਾ ਹੁੰਦਾ ਜੀ, ਪਰ ਦੂਸਰੇ ਨਾਲੋਂ ਰੇਟ ਕਿਵੇਂ ਰਹੇਗਾ ਜੀ?
ਕੋਈ ਗੱਲ ਨਹੀਂ, ਆਪਾਂ ਦੂਸਰਿਆਂ ਨਾਲੋਂ ਘੱਟ ਹੀ ਦੇਵਾਂਗੇ। ਜੋ ਮਾਰਕੀਟ ਰੇਟ ਹੈ ਤੁਸੀਂ ਉਹਦਾ ਟਰਾਈ ਕਰ ਲਓ, ਜੋ ਤੁਹਾਨੂੰ ਮਾਰਕੀਟ ਰੇਟ ਮਿਲੂਗਾ ਆਪਾਂ ਉਸ ਕੁਆਂਟੀਟੀ ਦੇ ਅਕੋਰਡਿੰਗ ਆਪਾਂ ਉਸ ਰੇਟ ਨੂੰ ਐਡਜਸਟਮੈਂਟ ਕਰ ਲਾਂਗੇ, ਕੋਈ ਇਸ਼ੂ ਨਹੀਂ ਹੈ ਉਸ ਚੀਜ਼ ਦਾ।
ਠੀਕ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਸਰ।
ਹਾਂਜੀ
ਮੈਂ ਸੁਣਿਆ ਵੀ ਇੱਥੇ ਤੁਸੀਂ ਚੰਦਨ ਦੇ ਬੂਟੇ ਵੀ ਲਗਾਏ ਹੋਏ ਆ।
ਹਾਂਜੀ। ਐਸੇ ਸਰ ਮੇਰੇ ਕੋਲ ਚੰਦਨ ਵੀ ਲੱਗਿਆ ਹੋਇਆ ਪਿੱਛੇ, ਮਤਲਬ ਉਹ ਮੈਂ ਆਪਣੇ ਸ਼ੌਂਕ ਨੂੰ ਲਗਾਏ ਹੋਏ ਹੈ, ਤਾਂ ਮਤਲਬ ਉਹ ਲਗਭਗ ਮੇਰੇ ਕੋਲ 4-5 ਸਾਲ ਦਾ ਬੂਟਾ ਹੈਗਾ ਹਾਲੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਮਤਲਬ ਐਕਸਪੈਰੀਮੈਂਟ ਕਰ ਰਹੇ ਹੋ ਤੁਸੀਂ।
ਹਾਂਜੀ, ਐਕਸਪੈਰੀਮੈਂਟ ਦੇ ਤੌਰ ਤੇ ਮੈਂ ਇੱਥੇ ਐਕਚੁਅਲੀ ਮੇਰੇ ਕੋਲ ਵਾਈਟ ਚੰਦਨ ਵੀ ਲੱਗਿਆ ਹੋਇਆ, ਪਹਿਲੇ ਮੇਰੇ ਕੋਲ ਰੈੱਡ ਵੀ ਲੱਗਿਆ ਹੋਇਆ ਸੀ।
ਠੀਕ ਹੈ ਜੀ, ਠੀਕ
ਜਦੋਂ ਕਿ ਆਪਣਾ ਵਾਈਟ ਚੰਦਨ ਇੱਥੇ ਕਾਮਯਾਬ ਹੈ, ਰੈੱਡ ਆਪਣੀ ਜ਼ਮੀਨ ਨਹੀਂ ਮੰਨਦੀ, ਇਸ ਕਰਕੇ ਰੈੱਡ ਚੰਦਨ ਇੱਥੇ ਕਾਮਯਾਬ ਨਹੀਂ ਹੋਇਆ।
ਹੈ, ਠੀਕ, ਠੀਕ ਹੈ ਜੀ। ਤੇ ਦੋਸਤੋ, ਆ ਦੇਖੋ, ਕਹਿੰਦੇ ਆ ਵੀ ਤਜਰਬੇ ਨਾਲ ਸਿੱਖਣ ਨੂੰ ਬੜਾ ਕੁਝ ਮਿਲਦਾ ਹੈ, ਆਪ ਸਿੱਖਾਂਗੇ ਤਾਂ ਜ਼ਿੰਦਗੀ ਨਿਕਲ ਜਾਂਦੀ ਹੈ।
ਹਾਂਜੀ।
ਵਾਈਟ ਚੰਦਨ ਲਾਏ ਜੇ ਜੇ ਲਾਣਾ ਹੋਵੇ ਤਾਂ, ਰੈੱਡ ਚੰਦਨ ਇੱਥੇ ਨਹੀਂ ਚੱਲਦਾ। ਇਹ ਬਹੁਤ ਅੱਛੀ ਗੱਲ ਰੋਹਿਤ ਜੀ ਨੇ ਸਾਨੂੰ ਦੱਸੀ ਹੈ। ਦੋਸਤੋ, ਵੀਡੀਓ ਨੂੰ ਵੀ ਸ਼ੇਅਰ ਕਰਦੇ ਤਾਂ ਕਿ ਆਪਣੇ ਬਾਗਬਾਨ ਭਰਾਵਾਂ ਦਾ, ਕਿਸਾਨਾਂ ਦਾ ਜਿਹੜਾ ਉਹ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋ ਸਕੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।